ਅਸੀਂ ਅੱਜ ਸਾਡੇ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਫਰੀਦਕੋਟ ਡਾਕਟਰ ਪ੍ਰਗਿਆ ਜੈਨ ਜੀ IPS ਦੇ ਦਿਸ਼ਾ ਨਿਰਦੇਸ਼ ਹੇਠ ਕਾਸ ਆਪਰੇਸ਼ਨ ਕੀਤਾ ਪਿੰਡ ਅਰਾਈਆਂ ਵਾਲਾ, ਥਾਣਾ ਸਦਰ ਫਰੀਦਕੋਟ ਦੇ ਏਰੀਏ 'ਚ। ਤੇ ਇੱਥੇ ਅਸੀਂ ਜੋ ਸਾਨੂੰ ਸਸਪੈਕਟਡ ਘਰ ਸੀਗੇ, ਜੋ ਕਿ ਸਾਨੂੰ ਲੱਗਦਾ ਸੀ ਕਿ ਕਿਤੇ ਨਾ ਕਿਤੇ ਗਾਹੇ ਬਗਾਹੇ ਚੋਰੀ ਛੁਪੇ ਨਸ਼ਾ ਵੇਚ ਸਕਦੇ ਹੈ, ਉਹਨਾਂ ਦੇ ਘਰਾਂ ਦੀ ਅਸੀਂ ਸਰਚ ਕੀਤੀ ਹੈਗੀ ਜੀ।
ਕਿੰਨੇ ਘਰਾਂ ਦੀ ਸਰਚ ਕੀਤੀ? ਕਿੰਨੇ?
ਇੱਥੇ ਅਸੀਂ ਕੋਈ 4-5 ਘਰਾਂ ਦੀ ਸਰਚ ਕੀਤੀ ਹੈ ਜਿਨ੍ਹਾਂ ਤੇ ਸਾਨੂੰ ਸ਼ੱਕ ਸੀਗਾ ਜੀ।
ਕੁਛ ਰਿਕਵਰੀ ਹੋਈ ਹੈ?
ਅਜੇ ਸਰਚ ਚੱਲ ਰਹੀ ਹੈ, ਰਿਕਵਰੀ ਸਰਚ ਕੰਪਲੀਟ ਨਹੀਂ ਹੋਏਗੀ ਤੇ ਉਸ ਤੋਂ ਬਾਅਦ ਜਦੋਂ ਸਰਚ ਕੰਪਲੀਟ ਹੋ ਜਾਏਗੀ, ਤੁਹਾਨੂੰ ਬਿਲਕੁਲ ਸਾਰੀ ਇਤਲਾਹ ਦਿੱਤੀ ਜਾਊਗੀ।
ਰਜੇਸ਼ ਜੀ, ਅੱਜ ਪਹਿਲੇ ਦਿਨ ਤੁਸੀਂ ਅੱਜ ਅਹੁਦਾ ਸੰਭਾਲਿਆ SHO as a ਸਦਰ ਵੱਲੋਂ ਤੇ ਪਹਿਲੇ ਦਿਨ ਹੀ ਵੱਡੀ ਕਾਰਵਾਈ ਦੇਖਣ ਨੂੰ ਸਾਹਮਣੇ ਆ ਗਈ ਤੁਹਾਡੀ।
ਨਹੀਂ, ਬਿਲਕੁਲ, ਇਹ ਕਾਰਵਾਈ ਤਾਂ ਪਹਿਲਾਂ ਵੀ ਚੱਲਦੀ ਰਹਿੰਦੀ, ਕਿਉਂਕਿ ਸਾਡੇ ਜੋ SSP ਸਾਹਿਬ ਨੇ, ਸਾਨੂੰ ਉਹਨਾਂ ਦੀ ਡਾਇਰੈਕਸ਼ਨ ਹੀ ਬੜੀ ਕਲੀਅਰ ਕੱਟ ਹੈ ਕਿ ਨਸ਼ਿਆਂ ਦੇ ਮੈਟਰ ਦੇ ਵਿੱਚ ਕਿਸੇ ਦੇ ਨਾਲ ਕੋਈ ਲਿਹਾਜ਼ ਨਹੀਂ ਕਰਨੀ ਔਰ 0% ਸਾਡੀ ਟੋਲਰੈਂਸ ਹੈ। ਇਸ ਕਰਕੇ ਪਹਿਲਾ ਦਿਨ ਹੋਵੇ ਭਾਵੇਂ ਦੂਸਰਾ ਦਿਨ ਹੋਵੇ, ਤੇ ਡਿਊਟੀ ਪ੍ਰਤੀ ਅਸੀਂ ਬੜੇ ਇਮਾਨਦਾਰ ਹਾਂ ਔਰ ਨੌਕਰੀ ਅਸੀਂ ਬੜੀ ਨਸ਼ਿਆਂ ਦੇ ਵਿਰੁੱਧ ਜੋ ਮੁਹਿੰਮ ਚਲਾ ਰੱਖੀ ਆ, ਉਸ ਨੂੰ ਅਸੀਂ ਬੜੀ ਠੋਕ ਵਜਾ ਕੇ ਕਰ ਰਹੇ ਹਾਂ।
ਜਿਵੇਂ ਹੁਣ ਯੁੱਧ ਨਸ਼ਿਆਂ ਵਿਰੁੱਧ ਦੇ ਮੁਹਿੰਮ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਤੁਸੀਂ ਕਿਹਾ ਵੀ ਪਿੰਡ ਰਾਈਆਂ ਦੇ ਵਿੱਚ ਕੰਟਰੋਲ ਹੋ ਚੁੱਕਿਆ, ਤਾਂ ਹਜੇ ਵੀ ਜੇਕਰ ਕਿਤੇ ਨਾ ਕਿਤੇ ਜਿਹੜੇ ਕੋਈ ਨਾ ਕੋਈ ਸਮਗਲਰ ਹੈਗੇ ਆ, ਹਜੇ ਵੀ ਜਿਹੜਾ ਨਸ਼ਾ ਤ/ਸ/ਕ/ਰ ਹੈਗੇ ਆ, ਕੋਈ ਚੇਤਾਵਨੀ ਉਹਨਾਂ ਨੂੰ, ਕੋਈ ਤੁਹਾਡੇ ਵੱਲੋਂ ਮੈਸੇਜ?
ਹਾਂਜੀ, ਬਿਲਕੁਲ, ਉਹਨਾਂ ਨੂੰ ਚੇਤਾਵਨੀ ਹੈਗੀ ਕਿ ਉਹ ਜਿਵੇਂ ਕਹਾਵਤ ਬਣੀ ਹੈ ਕਿ ਬੱਕਰੇ ਦੀ ਮਾਂ ਕਦੋਂ ਤੱਕ ਖੈਰ ਮਨਾਊਗੀ, ਇਹ ਜੋ ਨਸ਼ਾ ਵੇਚਣ ਵਾਲੇ ਆ ਕਦੋਂ ਤੱਕ ਸਾਡੇ ਪੰਜੇ ਤੋਂ ਭੱਜ ਲੈਣਗੇ? ਕਾਨੂੰਨ ਦਾ ਪੰਜਾ ਇਹਨਾਂ ਨੂੰ ਫੜ ਹੀ ਲਊਗਾ ਅਖੀਰ ਕਰਕੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।